Ludhiana ਵਿੱਚ ਜੁੱਤੀਆਂ ਦਾ ਕਾਰੋਬਾਰ ਕਰਨ ਵਾਲਾ Prinkal, ਜਿਸ ਉੱਪਰ ਗੋਲੀਆਂ ਚਲਾਉਣ ਦੇ ਮਾਮਲੇ 'ਚ ਪੁਲਿਸ ਵੱਲੋਂ ਦੋ ਵਿਅਕਤੀ ਪਹਿਲਾਂ ਹੀ ਕਾਬੂ ਕੀਤੇ ਗਏ ਹਨ। ਹੁਣ ਪੁਲਿਸ ਵੱਲੋਂ ਉਸੇ ਮਾਮਲੇ ਵਿੱਚ ਫਾਇਰਿੰਗ ਕਰਨ ਵਾਲਾ ਇੱਕ ਹੋਰ ਦੋਸ਼ੀ ਕਾਬੂ ਕੀਤਾ ਗਿਆ ਹੈ, ਜਿਸ ਸੰਬੰਧੀ ਏਸੀਪੀ ਕੇਂਦਰੀ ਅਨਿਲ ਭਨੋਟ ਨੇ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਾਰੋਬਾਰੀ ਉੱਤੇ ਹਮਲਾ ਕਰਨ ਵਾਲਿਆਂ ਵਿੱਚ ਪਹਿਲਾਂ ਹੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜੋ ਕਿ ਇਲਾਜ ਜੋ ਕਿ ਉਹ ਦੋ ਦੋਸ਼ੀ ਇਲਾਜ ਅਧੀਨ ਹਨ ਅਤੇ ਹੁਣ ਉਹਨਾਂ ਦੇ ਤੀਸਰੇ ਸਾਥੀ ਨੂੰ ਵੀ ਦੇਸੀ ਕੱਟੇ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਜਲਦ ਹੀ ਹੋਰ ਰਹਿੰਦੇ ਦੋਸ਼ੀ ਵੀ ਕਾਬੂ ਕੀਤੇ ਜਾਣਗੇ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਜਿਹੜਾ ਅੱਠ ਤਰੀਕ ਨੂੰ ਇੰਸੀਡੈਂਟ ਹੋਇਆ ਸੀ, ਜਿਹਦੇ ਵਿੱਚ ਸਾਡਾ Prinkal ਨਾਂ ਦੇ ਲੜਕੇ ਦੇ ਜਿਹੜੀਆਂ ਫਾਇਰਿੰਗ ਹੋਈ ਸੀ, ਉਹਦੇ ਕੰਟੀਨਿਊਸ਼ਨ ਵਿੱਚ ਹੈਗੀ ਹੈ। ਕੱਲ੍ਹ ਡੀਸੀਪੀ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਸੀ ਕਿ ਉਹਦੇ ਵਿੱਚ ਦੋ ਅਸੀਂ ਅਕਿਊਜ਼ ਸੀਗੇ, ਉਹ ਅਸੀਂ ਪਰਸੋਂ ਕੱਲ੍ਹ ਕੱਲ੍ਹ ਸਵੇਰੇ ਅਸੀਂ ਉਹ ਅਰੈਸਟ ਕਰ ਲਏ ਸੀਗੇ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਅੱਜ ਇੱਕ ਜਿਹੜਾ ਵਿੱਚੋਂ ਜਿਹੜਾ ਤੀਜਾ ਅਕਿਊਜ਼ਡ ਹੈ ਆਕਾਸ਼, ਇਹਦਾ ਪੂਰਾ ਨਾਮ ਹੈ ਆਕਾਸ਼ ਕੁਮਾਰ ਉਰਫ ਆਕਾਸ਼ Ludhiana, ਇਹ ਟਿੱਬਾ ਰੋਡ ਦਾ ਰਹਿਣ ਵਾਲਾ ਹੈ। ਇਹਨੂੰ ਅੱਜ ਸਾਡੀ ਪੁਲਿਸ ਪਾਰਟੀ ਨੇ, ਇੰਸਪੈਕਟਰ ਸਾਹਿਬ ਬੈਠੇ ਐਸਐਚਓ ਤਿੰਨ ਨੰਬਰ ਡਿਵੀਜ਼ਨ ਦੇ ਨਾਲ ਪੁਲਿਸ ਪਾਰਟੀ ਨੇ ਰਾਜਪੁਰੇ ਤੋਂ ਅਰੈਸਟ ਕੀਤਾ ਇਹਨੂੰ।
ਤੇ ਸਰ, ਕਿੰਨੇ ਆਰੋਪੀ ਸੀ ਇਹਦੇ ਟੋਟਲ ਸਰ, ਕਿੰਨੇ ਤੇ ਅਰੈਸਟ ਹੋ ਗਏ ਆ?
ਇਹ ਬਾਈ ਨੇਮ ਜਿਹੜੀ F I R C, apart from ਉਹ ਉਹਦੀ ਐਫ ਆਈ ਆਰ ਤੋਂ ਇਲਾਵਾ ਜਿਹੜੇ ਉਹਨਾਂ ਨੇ ਲਿਖਾਇਆ ਸੀ, ਰੇ ਇਹਦਾ ਨਾਨੂ ਦਾ ਨਾਂ ਲਿਖਾਇਆ ਸੀਗਾ ਜਿਹੜਾ ਰ- ਰਿਸ਼ਵ ਬੈਨੀਪਾਲ, ਉਹਦੇ ਜੇ ਉਹਦੀ ਪੁੱਛਗਿੱਛ ਤੇ ਜਿਹੜੀ ਜਿਹੜੀ ਅਸੀਂ ਬ- ਬ- ਦੌਰਾਨੀ ਕੀਤੀ ਸੀ ਥੋੜ੍ਹੀ ਥੋੜ੍ਹੀ ਜਿਹੀ ਦਾਖਲ ਕਰਾਉਣ ਤੋਂ ਪਹਿਲਾਂ, ਤੇ ਉਹ ਪੰਜ ਪੰਜ ਬੰਦੇ ਦੱਸੇ ਸੀਗੇ ਜੀ ਉਹਨਾਂ ਨੇ। ਪੰਜਾਂ ਦੇ ਵਿੱਚੋਂ ਦੋ ਜਿਹੜੇ ਅਸੀਂ ਕੱਲ੍ਹ ਸਵੇਰੇ ਅਰੈਸਟ ਕਰ ਲਏ ਸੀਗੇ ਜੀ ਤੇ ਇੱਕ ਨੂੰ ਅੱਜ ਕੀਤਾ ਜੀ।
ਸਰ, ਜਿਹੜਾ ਅੱਜ ਫੜਿਆ ਗਿਆ?
ਇਹ ਸਾਰੇ ਇਹ ਇਹਨਾਂ ਸਾਰੇ ਅਟੈਕਰ ਸੀਗੇ ਜੀ। ਇਹਨਾਂ ਨੇ ਜਦੋਂ ਅਟੈਕ ਕੀਤਾ ਉਹਦੇ ਤੇ ਦੁਕਾਨ ਤੇ, ਸ਼ਾਪ ਤੇ ਆਏ ਨੇ, ਮਤਲਬ ਇਹ ਵਿੱਚ ਨਾਲ ਆਇਆ ਸੀ।
ਇਹ ਸਰ, ਮੁਕੱਦਮੇ ਕਿੰਨੇ ਤੇ ਬੰਦੇ ਜਿਹੜੇ ਫੜਾਏ?
ਇਸ ਬੰਦੇ ਤੇ ਹਜੇ ਐਜ਼ ਸੱਚ ਜਿਹੜੀ ਹੁਣ ਹੁਣ ਤੱਕ ਜਿਹੜਾ ਰਿਕਾਰਡ ਕੀਤਾ, ਹਜੇ ਡਿਟੇਲ ਹੀ ਸਾਡੇ ਕੋਲ ਪੂਰੀ ਹੈ ਨਹੀਂ, ਲੇਕਿਨ ਜੋ ਰਿਕਾਰਡ ਅਸੀਂ ਹੁਣ ਚੈੱਕ ਕੀਤਾ, ਇਹ ਕੋਈ ਇਹ- ਇਹਦੇ ਖਿਲਾਫ ਅਜੇ ਤੱਕ ਕੋਈ ਐਫ ਆਈ ਆਰ ਨਹੀਂ ਹੈ।
ਸਰ, ਇਹਦੇ ਕੋਲ ਵੀ ਪਿਸਟਲ ਸੀ ਜਾਂ ਇਹਨੇ ਵੀ ਚਲਾਇਆ ਫਾਇਰ?
ਇੱਕ ਵੈ ਇੱਕ ਹਾਂਜੀ ਵੈਪਨ ਇਹਨੇ ਵੀ ਚਲਾਇਆ ਜੀ।
ਦੇ ਇਹ ਕਿਹੜਾ ਨਜਾਇਜ਼ ਹੈਗਾ, ਦੇਸੀ?
ਇਹ ਦੇ ਦੇਸੀ ਜਿਹੜੇ ਜੀ ਨਜਾਇਜ਼ ਜਿਹੜੇ ਤੇ ਨਜਾਇਜ਼ ਪਿਸਟਲ ਹੈ ਜੀ, ਤੀਹ ਬੋਰ ਦਾ ਪਿਸਟਲ ਹੈ ਜੀ।
ਇਹ ਸਰ, ਕਿੱਥੋਂ ਲੈ ਕੇ ਆਇਆ ਸੀ ਵੈਪਨ, ਕਿੱਥੋਂ?
ਹਾਂਜੀ, ਇਹ ਹੁਣ ਪੇਸ਼ ਇਹ ਅੱਜ ਕੋਈ ਫੜਿਆ, ਪੇਸ਼ ਕੀਤਾ, ਹੁਣ ਰਿਮਾਂਡ ਲਿਆ ਜੀ ਦਾ, ਰਿਮਾਂਡ ਕਰਕੇ ਉਹਦੀ ਪੂਰੀ ਇੰਟਰੋਗੇਸ਼ਨ ਕਰਾਂਗੇ ਜੀ। ਇਹਦੇ ਦੱਸਣ ਮੁਤਾਬਕ ਜਿਹੜੀ ਹਜੇ ਦੱਸ ਰਿਹਾ ਕਿ ਹਾਂਜੀ ਮੈਨੂੰ ਉਹਨੇ ਪ੍ਰੋਵਾਈਡ ਕਰਾਇਆ ਰਿਸ਼ਵ ਨੇ ਜੀ। ਲੇਕਿਨ ਹਾਂਜੀ, ਐਜ਼ ਸੱਚ ਅਜੇ ਹਜੇ ਤੱਕ ਕੋਈ ਨਹੀਂ।
ਕੋਈ ਸਰ ਨਸ਼ਾ ਦੀ ਸਰ ਇਹ? ਨਸ਼ੇ ਦਾ ਦੀ ਸਰ ਕੋਈ?
ਤੇ ਰਿਸ਼ਵ ਨਾਲ ਕਿਵੇਂ ਸੀ ਇਹਦੀ ਕਨੈਕਟੀਵਿਟੀ ਜੀ, ਰਿਸ਼ਵ ਨਾਲ?
ਤੇ ਸਰ, ਜਿਹੜੇ ਐਫ ਆਈ ਦੇ ਵਿੱਚ ਮਾਮਲੇ ਦੇ ਵਿੱਚ ਬੰਦੇ
ਇਹ ਰਿਸ਼ਵ ਨਾਲ ਕਨੈਕਟੀਵਿਟੀ ਇੱਦਾਂ ਜੀ ਕਿ ਜਿਹੜਾ ਜਿਹੜੀ ਛੋਟੀਆਂ ਮੋਟੀਆਂ ਰੈਲੀਆਂ ਦੇ ਵਿੱਚ ਨਾਲ ਜਾਂਦੇ ਉਹਨਾਂ ਦੇ ਜੀ, ਆਪਾਂ ਨੂੰ ਇਹਨੂੰ ਐਜ਼ ਅ ਬਿਗਨਰ ਹੀ ਕਹਿ ਸਕਦੇ ਹਾਂ ਜੀ।
ਤੇ ਸਰ, ਜਿਹੜੇ ਐਫ ਆਈ ਦੇ ਵਿੱਚ ਨਾਮ ਲਿਖਾਏ ਆ, ਜੇ ਜਿਨ੍ਹਾਂ ਦੇ ਹਮਲਾ ਹੋਇਆ, ਤੇ ਉਹਦੇ ਅਨੀ ਸੇਠੀ ਦਾ ਵੀ ਨਾਮ ਹੈ। ਅਨੀ ਸੇਠੀ ਦਾ ਕੀ ਰੋਲ ਹੈ ਵਿੱਚ?
ਰੋਲ ਦੇਖੋ, ਜਿਹੜਾ ਮੇਨ ਅਕਿਊਜ਼ਡ ਹੈਗਾ ਰਿਸ਼ਵ ਬੈਨੀਪਾਲ, ਉਹ ਇੰਜਰਡ ਹੈ, ਉਹ ਅੰਡਰ ਟ੍ਰੀਟਮੈਂਟ ਹੈਗਾ। ਜਿੰਨੀ ਦੇਰ ਜਿਹੜਾ ਸਾਡੀ ਕੜੀ ਹੈ ਇਹ ਉਹਨੇ ਜੋੜਨੀ ਹੈ, ਉਹ ਜਦੋਂ ਆਊਗਾ ਉਹ ਦੱਸੂਗਾ ਵੀ ਇਹਨਾਂ ਦਾ ਕੀ ਰੋਲ ਹੈਗਾ ਜੀ।
ਸਹੁਰੇ ਪਰਿਵਾਰ ਤੇ ਵੀ ਆਰੋਪ ਲਾਏ ਸੀ ਉਹਨੇ।
ਨਹੀਂ, ਉਹ ਐਲੀਗੇਸ਼ਨ ਲਾਏ ਨੇ, ਐਲੀਗੇਸ਼ਨ ਦੇ ਮੁਤਾਬਕ ਹੀ ਐਫ ਆਈ ਆਰ ਦਰਜ ਹੋਈ ਹੈ ਜੋ ਐਲੀਗੇਸ਼ਨ ਨੇ।
ਸਰ, Prinkal ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦਾ, ਪਹਿਲਾਂ ਵੀ ਇੱਥੇ ਕਈ ਵਾਰ ਵਿਵਾਦ ਹੋ ਰਹਿੰਦੇ ਨੇ, ਉਹਨਾਂ ਕਰਕੇ ਕੋਈ ਗੱਲਬਾਤ ਤੇ ਕੋਈ?
ਇਹ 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 ਤੁਹਾਨੂੰ ਮਾਨਯੋਗ ਡੀ ਸੀ ਪੀ ਆ ਕੱਲ੍ਹ ਬਰੀਫ ਕਰ ਚੁੱਕੇ ਸੀਗੇ ਕਿ ਇਹਨਾਂ ਦਾ ਆਪਸ ਦੇ ਵਿੱਚ ਵੀ ਜਿਹੜਾ ਸੋਸ਼ਲ ਮੀਡੀਆ ਜਾਂ ਜਿਹੜਾ ਜਿੰਨਾ ਵੀ ਹੈਗਾ, ਇਹਨਾਂ ਦੀ ਤੂ ਤੂ ਮੈਂ ਮੈਂ ਆਪਸ ਵਿੱਚ ਕਰਦੇ ਨੇ, ਹੌਟ ਵਰਡ ਯੂਜ਼ ਕਰਦੇ ਨੇ ਇੱਕ ਦੂਜੇ ਨਾਲ, ਤੇ ਹਾਂ ਉਹ ਵੀ ਰੰਜਿਸ਼ ਹੋ ਸਕਦੀ ਹੈ ਜੀ ਵਿੱਚ।
ਤੇ ਸਰ, ਜਿਹੜੇ ਸੀਸੀ ਕੈਮਰੇ
ਇਹ ਅਜੇ ਜੀ ਅਸੀਂ ਡਿਟੇਲ ਦੀ ਪੁੱਛਗਿੱਛ ਕਰਨੀ ਹੈ ਜੀ।
ਤੇ ਜਿਹੜੇ ਸੀਸੀ ਕੈਮਰੇ ਦੇ ਵਿੱਚ ਜਿਹੜੇ ਆਏ ਨੇ, ਉਹ ਤਿੰਨ ਫੜੇ ਗਏ ਨੇ, ਬਾਕੀ ਹੋਰ ਕਿੰਨੇ ਰਹਿੰਦੇ ਨੇ ਜੀ?
ਹਜੇ ਤੱਕ ਜੀ ਜਿਹੜੀ ਜਿਹੜੀ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਸਾਡੀ ਜੀ, ਉਹਦੇ 'ਚ ਜਿਹੜੇ ਪੰਜ ਅਕਿਊਜ਼ ਨੋਮੀਨੇਟ ਹੋਏ ਨੇ ਜੀ, ਪੰਜ ਅਕਿਊਜ਼ ਦੇ ਵਿੱਚ ਤੇ ਤਿੰਨ ਫੜ ਲਏ ਨੇ ਜੀ। ਠੀਕ ਹੈ, ਜਿੱਦਾਂ ਹੁਣ ਇੰਟਰੋਗੇਸ਼ਨ ਕਰਾਂਗੇ, ਜੇ ਇਹਦੀ ਹੋਰ ਵੀ ਕੋਈ ਅੱਗੇ ਕੜੀ ਕਿਤੇ ਨਾ ਕਿਤੇ ਜੁੜਦੀ ਹੋਊਗੀ, we will definitely arrest them ਜੀ।
ਠੀਕ ਹੈ, thank you.
ਮੈਂ ਤੁਹਾਨੂੰ ਇਹਦੇ 'ਚ ਲਈ ਕਿ ਨਹੀਂ ਲਈ, ਇਹ ਤਾਂ ਹੁਣ ਜੀ ਡਿਟੇਲ ਪੁੱਛਗਿੱਛ ਕਰਾਂਗੇ ਕਿ ਵੀ ਆਰਗੇਨਾਈਜ਼ਡ ਕਿੱਦਾਂ ਹੋਏ ਨੇ ਜੀ। ਜੀ।